ਤਾਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਪਰਿਵਾਰ ਵੱਲੋਂ ਕੀਤੇ ਸੰਸਕਾਰ ਮਗਰੋਂ ਮੁੰਡਾ ਹਫ਼ਤੇ ਬਾਅਦ ਜਿਉਂਦਾ ਘਰ ਵਾਪਸ ਮੁੜ ਆਇਆ। ਦਰਅਸਲ ਮਾਮਲਾ ਸਹਾਰਨਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਅੰਤਿਮ ਸੰਸਕਾਰ ਦੇ 8ਵੇਂ ਦਿਨ ਪਗੜੀ ਦੀ ਰਸਮ ਤੋਂ ਪਹਿਲਾਂ ਹੀ ਮੁੰਡਾ ਘਰ ਵਾਪਸ ਮੁੜ ਆਇਆ, ਜਿਸ ਨੂੰ ਵੇਖ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਉਸ ਨੂੰ ਭੂਤ ਆਖ ਕੇ ਉਸ ਤੋਂ ਘਬਰਾਉਣ ਲੱਗ ਪਏ। ਮਾਮਲਾ ਸਹਾਰਨਪੁਰ ਦੇ ਪਿੰਡ ਚਰਾਈਓ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪਰਿਵਾਰ ਨਾਲ ਇਹ ਘਟਨਾ ਵਾਪਰੀ। ਦਰਅਸਲ 29 ਜਨਵਰੀ ਨੂੰ ਉਹ ਮੁੰਡਾ ਘਰੇ ਹਰਿਦੁਆਰ 'ਚ ਕਿਸੇ ਢਾਬੇ ਤੇ ਕੰਮ ਕਰਨ ਦੀ ਗੱਲ ਕਹਿ ਕੇ ਘਰੋਂ ਨਿਕਲਿਆ ਸੀ, ਜਿਸ ਮਗਰੋਂ 31 ਜਨਵਰੀ ਨੂੰ ਮੁਜ਼ੱਫਰਨਗਰ 'ਚ ਉਸੇ ਮੁੰਡੇ ਵਰਗੀ ਸ਼ਕਲ ਦਾ ਕੋਈ ਹੋਰ ਦਿਖਣ ਵਾਲਾ ਮੁੰਡੇ ਦੀ ਸ਼ਕਲ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀ, ਜਿਸ ਨੂੰ ਵੇਖ ਪਿੰਡ 'ਚ ਮੁੰਡੇ ਦੇ ਘਰੇ ਅਫਰਾ ਤਫਰੀ ਫੈਲ ਗਈ, ਜਿਸ ਮਗਰੋਂ ਘਰ ਦੇ ਮੈਂਬਰਾਂ ਨੇ ਉਸ ਦੇ ਨੰਬਰ ਤੇ ਕਾਲ ਕਰਕੇ ਵੇਖੀ, ਪਰ ਉਸ ਦਾ ਨੰਬਰ ਨਹੀਂ ਮਿਲਿਆ, ਜਿਸ ਕਾਰਨ ਪਰਿਵਾਰ ਨੇ ਉਸ ਮ੍ਰਿਤਕ ਨੂੰ ਆਪਣਾ ਮੁੰਡਾ ਸਮਝ ਲਿਆ। ਪਰਿਵਾਰਕ ਮੈਂਬਰਾਂ ਨੇ ਮੁੰਡੇ ਦੇ ਹੱਥ ਤੇ ਅੱਖ ਦੇ ਨਿਸ਼ਾਨ ਵੇਖ ਮੁੰਡੇ ਦੀ ਪਹਿਚਾਣ ਕੀਤੀ, ਜਿਸ ਦੇ ਨਾਲ ਹੀ ਪਰਿਵਾਰ ਫੋਟੋ ਲੈ ਕੇ ਮੁਜ਼ੱਫਰਨਗਰ ਮੋਚਰੀ ਪਹੁੰਚੇ, ਜਿਸ ਮਗਰੋਂ ਉਹਨਾਂ ਨੇ ਮ੍ਰਿਤਕ ਦੀ ਪਹਿਚਾਣ ਆਪਣੇ ਮੁੰਡੇ ਵਜੋਂ ਕੀਤੀ। ਅਗਿਆਤ ਮ੍ਰਿਤਕ ਦੀ ਸੱਜੀ ਅੱਖ ਤੇ ਕੱਟ ਦਾ ਨਿਸ਼ਾਨ ਸੀ ਤੇ ਹੱਥ ਤੇ ਪੀਕੇ ਲਿਖਿਆ ਹੋਇਆ ਸੀ, ਜਿਸ ਮਗਰੋਂ ਪਰਿਵਾਰ ਮ੍ਰਿਤਕ ਦੇਹ ਨੂੰ ਪਿੰਡ ਲੈ ਆਏ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਤੇ ਉਸ ਦੀ ਫੋਟੋ ਵੀ ਖਿਚਵਾਈ, ਜਿਸ ਮਗਰੋਂ 5 ਫਰਵਰੀ ਨੂੰ ਪਗੜੀ ਦੀ ਰਸਮ ਹੋਈ, ਜਿਸ ਦੀ ਤਿਆਰੀ ਵੀ ਪਰਿਵਾਰ ਵੱਲੋਂ ਕੀਤੀ ਗਈ ਸੀ। ਜਦੋਂ ਮੁੰਡਾ ਪਗੜੀ ਦੀ ਰਸਮ ਵਾਲੇ ਦਿਨ ਘਰ ਪਹੁੰਚਿਆ ਤਾਂ ਹਰ ਕੋਈ ਉਸ ਨੂੰ ਵੇਖ ਹੈਰਾਨ ਰਹਿ ਗਿਆ ਤੇ ਸਭ ਉਸ ਨੂੰ ਭੂਤ ਕਹਿ ਕੇ ਉਸ ਤੋਂ ਘਬਰਾਉਣ ਲੱਗ ਪਏ। ਜਦੋਂ ਉਸ ਦੇ ਜਿਉਂਦੇ ਹੋਣ ਦੀ ਖਬਰ ਪਿੰਡ 'ਚ ਫੈਲੀ ਤਾਂ ਉਸ ਨੂੰ ਵੇਖਣ ਲਈ ਪਿੰਡ 'ਚ ਵੱਡਾ ਇਕੱਠ ਲੱਗ ਗਿਆ, ਜਿਸ ਮਗਰੋਂ ਪਰਿਵਾਰਕ ਮੈਂਬਰ ਵੀ ਉਸ ਨੂੰ ਵੇਖਣ ਲਈ ਉੱਥੇ ਪਹੁੰਚੇ। ਜਦੋਂ ਮੁੰਡਾ ਆਪਣੇ ਘਰ ਪਹੁੰਚਿਆ ਤਾਂ ਉਸ ਦੀ ਮਾਂ ਦੀ ਪਿਛਲੇ 7 ਦਿਨਾਂ ਤੋਂ ਰੋ ਰੋ ਕੇ ਬੁਰਾ ਹਾਲ ਸੀ, ਜਿਸ ਮਗਰੋਂ ਆਪਣੇ ਮੁੰਡੇ ਨੂੰ ਜਿਉਂਦਾ ਵੇਖ ਮੁੰਡੇ ਦੀ ਮਾਂ ਦਾ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਮੁੰਡੇ ਨੇ ਮ੍ਰਿਤਕ ਦੀ ਫੋਟੋ, ਜਿਸ ਤੇ ਹਾਰ ਚੜਿਆ ਹੋਇਆ ਸੀ, ਉਸ ਨੂੰ ਲਾਹ ਕੇ ਸੁੱਟ ਦਿੱਤਾ। Bureau report, Daily Post Punjabi. ਤਾਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਪਰਿਵਾਰ ਵੱਲੋਂ ਕੀਤੇ ਸੰਸਕਾਰ ਮਗਰੋਂ ਮੁੰਡਾ ਹਫ਼ਤੇ ਬਾਅਦ ਜਿਉਂਦਾ ਘਰ ਵਾਪਸ ਮੁੜ ਆਇਆ। ਦਰਅਸਲ ਮਾਮਲਾ ਸਹਾਰਨਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਅੰਤਿਮ ਸੰਸਕਾਰ ਦੇ 8ਵੇਂ ਦਿਨ ਪਗੜੀ ਦੀ ਰਸਮ ਤੋਂ ਪਹਿਲਾਂ ਹੀ ਮੁੰਡਾ ਘਰ ਵਾਪਸ ਮੁੜ ਆਇਆ, ਜਿਸ ਨੂੰ ਵੇਖ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਉੱਥੇ ਹੀ ਪਿੰਡ ਦੇ ਲੋਕ ਉਸ ਨੂੰ ਭੂਤ ਆਖ ਕੇ ਉਸ ਤੋਂ ਘਬਰਾਉਣ ਲੱਗ ਪਏ।
ਮਾਮਲਾ ਸਹਾਰਨਪੁਰ ਦੇ ਪਿੰਡ ਚਰਾਈਓ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪਰਿਵਾਰ ਨਾਲ ਇਹ ਘਟਨਾ ਵਾਪਰੀ। ਦਰਅਸਲ 29 ਜਨਵਰੀ ਨੂੰ ਉਹ ਮੁੰਡਾ ਘਰੇ ਹਰਿਦੁਆਰ 'ਚ ਕਿਸੇ ਢਾਬੇ ਤੇ ਕੰਮ ਕਰਨ ਦੀ ਗੱਲ ਕਹਿ ਕੇ ਘਰੋਂ ਨਿਕਲਿਆ ਸੀ, ਜਿਸ ਮਗਰੋਂ 31 ਜਨਵਰੀ ਨੂੰ ਮੁਜ਼ੱਫਰਨਗਰ 'ਚ ਉਸੇ ਮੁੰਡੇ ਵਰਗੀ ਸ਼ਕਲ ਦਾ ਕੋਈ ਹੋਰ ਦਿਖਣ ਵਾਲਾ ਮੁੰਡੇ ਦੀ ਸ਼ਕਲ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀ, ਜਿਸ ਨੂੰ ਵੇਖ ਪਿੰਡ 'ਚ ਮੁੰਡੇ ਦੇ ਘਰੇ ਅਫਰਾ ਤਫਰੀ ਫੈਲ ਗਈ, ਜਿਸ ਮਗਰੋਂ ਘਰ ਦੇ ਮੈਂਬਰਾਂ ਨੇ ਉਸ ਦੇ ਨੰਬਰ ਤੇ ਕਾਲ ਕਰਕੇ ਵੇਖੀ, ਪਰ ਉਸ ਦਾ ਨੰਬਰ ਨਹੀਂ ਮਿਲਿਆ, ਜਿਸ ਕਾਰਨ ਪਰਿਵਾਰ ਨੇ ਉਸ ਮ੍ਰਿਤਕ ਨੂੰ ਆਪਣਾ ਮੁੰਡਾ ਸਮਝ ਲਿਆ। ਪਰਿਵਾਰਕ ਮੈਂਬਰਾਂ ਨੇ ਮੁੰਡੇ ਦੇ ਹੱਥ ਤੇ ਅੱਖ ਦੇ ਨਿਸ਼ਾਨ ਵੇਖ ਮੁੰਡੇ ਦੀ ਪਹਿਚਾਣ ਕੀਤੀ, ਜਿਸ ਦੇ ਨਾਲ ਹੀ ਪਰਿਵਾਰ ਫੋਟੋ ਲੈ ਕੇ ਮੁਜ਼ੱਫਰਨਗਰ ਮੋਚਰੀ ਪਹੁੰਚੇ, ਜਿਸ ਮਗਰੋਂ ਉਹਨਾਂ ਨੇ ਮ੍ਰਿਤਕ ਦੀ ਪਹਿਚਾਣ ਆਪਣੇ ਮੁੰਡੇ ਵਜੋਂ ਕੀਤੀ। ਅਗਿਆਤ ਮ੍ਰਿਤਕ ਦੀ ਸੱਜੀ ਅੱਖ ਤੇ ਕੱਟ ਦਾ ਨਿਸ਼ਾਨ ਸੀ ਤੇ ਹੱਥ ਤੇ ਪੀਕੇ ਲਿਖਿਆ ਹੋਇਆ ਸੀ, ਜਿਸ ਮਗਰੋਂ ਪਰਿਵਾਰ ਮ੍ਰਿਤਕ ਦੇਹ ਨੂੰ ਪਿੰਡ ਲੈ ਆਏ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਤੇ ਉਸ ਦੀ ਫੋਟੋ ਵੀ ਖਿਚਵਾਈ, ਜਿਸ ਮਗਰੋਂ 5 ਫਰਵਰੀ ਨੂੰ ਪਗੜੀ ਦੀ ਰਸਮ ਹੋਈ, ਜਿਸ ਦੀ ਤਿਆਰੀ ਵੀ ਪਰਿਵਾਰ ਵੱਲੋਂ ਕੀਤੀ ਗਈ ਸੀ। ਜਦੋਂ ਮੁੰਡਾ ਪਗੜੀ ਦੀ ਰਸਮ ਵਾਲੇ ਦਿਨ ਘਰ ਪਹੁੰਚਿਆ ਤਾਂ ਹਰ ਕੋਈ ਉਸ ਨੂੰ ਵੇਖ ਹੈਰਾਨ ਰਹਿ ਗਿਆ ਤੇ ਸਭ ਉਸ ਨੂੰ ਭੂਤ ਕਹਿ ਕੇ ਉਸ ਤੋਂ ਘਬਰਾਉਣ ਲੱਗ ਪਏ। ਜਦੋਂ ਉਸ ਦੇ ਜਿਉਂਦੇ ਹੋਣ ਦੀ ਖਬਰ ਪਿੰਡ 'ਚ ਫੈਲੀ ਤਾਂ ਉਸ ਨੂੰ ਵੇਖਣ ਲਈ ਪਿੰਡ 'ਚ ਵੱਡਾ ਇਕੱਠ ਲੱਗ ਗਿਆ, ਜਿਸ ਮਗਰੋਂ ਪਰਿਵਾਰਕ ਮੈਂਬਰ ਵੀ ਉਸ ਨੂੰ ਵੇਖਣ ਲਈ ਉੱਥੇ ਪਹੁੰਚੇ। ਜਦੋਂ ਮੁੰਡਾ ਆਪਣੇ ਘਰ ਪਹੁੰਚਿਆ ਤਾਂ ਉਸ ਦੀ ਮਾਂ ਦੀ ਪਿਛਲੇ 7 ਦਿਨਾਂ ਤੋਂ ਰੋ ਰੋ ਕੇ ਬੁਰਾ ਹਾਲ ਸੀ, ਜਿਸ ਮਗਰੋਂ ਆਪਣੇ ਮੁੰਡੇ ਨੂੰ ਜਿਉਂਦਾ ਵੇਖ ਮੁੰਡੇ ਦੀ ਮਾਂ ਦਾ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਮੁੰਡੇ ਨੇ ਮ੍ਰਿਤਕ ਦੀ ਫੋਟੋ, ਜਿਸ ਤੇ ਹਾਰ ਚੜਿਆ ਹੋਇਆ ਸੀ, ਉਸ ਨੂੰ ਲਾਹ ਕੇ ਸੁੱਟ ਦਿੱਤਾ। Bureau report, daily post Punjabi.